ਗੁੱਡ ਮਾਰਨਿੰਗ ਸਟੂਡੈਂਟ, ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਦੇ ਆਪਣੇ YouTube channel study master ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਆਪਾਂ B A third semester history the first chapter ਕਰਾਂਗੇ, ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ। ਇਹ ਚੈਪਟਰ ਆਪਾਂ ਇਲੈਵਨਥ ਅਤੇ ਟਵੈਲਥ ਵਿੱਚ ਵੀ ਪੜ੍ਹਿਆ, ਹੁਣ ਦੁਬਾਰਾ ਪੜ੍ਹਦੇ ਹਾਂ। ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦੇ ਕਾਰਨ, ਇਹ ਕੁਐਸਚਨ ਤੁਸੀਂ ਪੜ੍ਹ ਲਿਓ। ਹੁਣ ਅੱਗੇ ਪੜ੍ਹਦੇ ਹਾਂ। ਉਨੱਤੀ ਮਾਰਚ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਅੰਗਰੇਜ਼ਾਂ ਦੇ ਵਿਰੁੱਧ ਬੈਰਕਪੁਰ ਕਲਕੱਤਾ ਵਿੱਚ ਇੱਕ ਅਜਿਹਾ ਵਿਦਰੋਹ ਸ਼ੁਰੂ ਹੋਇਆ, ਜਿਹੜਾ ਜਲਦੀ ਹੀ ਸਾਰੇ ਭਾਰਤ ਵਿੱਚ ਫੈਲ ਗਿਆ। ਇਸ ਵਿਦਰੋਹ ਦੇ ਸ਼ੁਰੂ ਹੋਣ ਦਾ ਮੁੱਖ ਕਾਰਨ ਚਰਬੀ ਵਾਲੇ ਕਾਰਤੂਸ ਸਨ, ਪਰ ਇਸ ਦੇ ਲਈ ਹੋਰ ਕਈ ਰਾਜਨੀਤਿਕ, ਸਮਾਜਿਕ, ਧਾਰਮਿਕ ਅਤੇ ਸੈਨਿਕ ਕਾਰਨ ਵੀ ਜ਼ਿੰਮੇਵਾਰ ਸਨ। ਇਹਨਾਂ ਕਾਰਨਾਂ ਦਾ ਸੰਖੇਪ ਵਰਣਨ ਹੇਠ ਲਿਖੇ ਅਨੁਸਾਰ ਹੈ। ਇਹ ਵਿਦਰੋਹ ਸ਼ੁਰੂ ਹੋਇਆ ਉਨੱਤੀ ਮਾਰਚ ਅਠਾਰਾਂ ਸੌ ਸਤਵੰਜਾ ਨੂੰ। ਕਿੱਥੇ ਹੋਇਆ? ਬੈਰਕਪੁਰ ਕਲਕੱਤਾ ਵਿੱਚ। ਠੀਕ ਆ, ਹੁਣ ਰਾਜਨੀਤਿਕ ਕਾਰਨ ਸ਼ੁਰੂ ਕਰਦੇ ਹਾਂ। ਅੰਗਰੇਜ਼ਾਂ ਦੀ ਸਮਾਜਵਾਦੀ ਨੀਤੀ ਨੀਤੀ ਅੰਗਰੇਜ਼ਾਂ ਵੱਲੋਂ ਭਾਰਤ ਵਿੱਚ ਅਪਣਾਈ ਗਈ ਸਾਮਰਾਜਵਾਦੀ ਨੀਤੀ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦਾ ਮੁੱਖ ਕਾਰਨ ਬਣੀ। ਇਸ ਸਾਮਰਾਜਵਾਦੀ ਨੀਤੀ ਦਾ ਆਰੰਭ ਲਾਰਡ ਕਲਾਈਵ ਨੇ ਪਲਾਸੀ ਅਤੇ ਬਕਸਰ ਦੀਆਂ ਲੜਾਈਆਂ ਵਿੱਚ ਜਿੱਤ ਪ੍ਰਾਪਤ ਕਰਕੇ ਕੀਤੀ। ਹੁਣ ਇਹ ਸਾਮਰਾਜਵਾਦੀ ਨੀਤੀ ਦਾ ਆਰੰਭ ਕਿਸ ਨੇ ਕੀਤਾ? ਲਾਰਡ ਕਲਾਈਵ ਨੇ ਪਲਾਸੀ ਅਤੇ ਬਕਸਰ ਦੀਆਂ ਲੜਾਈਆਂ ਦੀ ਜਿੱਤ ਕਰਕੇ ਕੀਤਾ। ਠੀਕ ਹੈ। ਇਸ ਤੋਂ ਬਾਅਦ ਭਾਰਤ ਆਉਣ ਵਾਲੇ ਗਵਰਨਰ ਜਨਰਲਾਂ ਦੇ ਵਿਚਕਾਰ ਭਾਰਤੀ ਇਲਾਕਿਆਂ ਨੂੰ ਬ੍ਰਿਟਿਸ਼ ਸਾਮਰਾਜ ਵਿੱਚ ਸ਼ਾਮਿਲ ਕਰਨ ਦੀ ਇੱਕ ਹੋੜ ਜਿਹੀ ਲੱਗ ਗਈ। ਲਾਰਡ ਵੈਲਜ਼ਲੀ ਨੇ ਸਹਾਇਕ ਸੰਧੀ ਰਾਹੀਂ ਭਾਰਤ ਦੀਆਂ ਕਈ ਮਹੱਤਵਪੂਰਨ ਰਿਆਸਤਾਂ ਨੂੰ ਆਪਣੇ ਪ੍ਰਭਾਵ ਹੇਠ ਲੈ ਲਿਆ। ਅਸਲ ਵਿੱਚ ਅੰਗਰੇਜ਼ਾਂ ਦਾ ਰਾਜ ਚੱਲ ਗਿਆ। ਅਸਲ ਵਿੱਚ ਇਸ ਸੰਧੀ 'ਤੇ ਦਸਤਖਤ ਕਰਨ ਵਾਲੇ ਭਾਰਤੀ ਰਾਜਿਆਂ ਨੇ ਆਪਣੀ ਆਜ਼ਾਦੀ ਗਵਾ ਦਿੱਤੀ ਸੀ। ਇਸ ਤੋਂ ਇਲਾਵਾ ਲਾਰਡ ਵੈਲਜ਼ਲੀ ਨੇ ਮੈਸੂਰ ਦੇ ਜ਼ਿਆਦਾਤਰ ਹਿੱਸਿਆਂ, ਤੰਜੋਰ ਅਤੇ ਸੂਰਤ ਨੂੰ ਬ੍ਰਿਟਿਸ਼ ਸਾਮਰਾਜ ਵਿੱਚ ਸ਼ਾਮਿਲ ਕਰ ਲਿਆ। ਅੰਗਰੇਜ਼ਾਂ ਨੇ ਜਿਹੜਾ ਅੰਗਰੇਜ਼ਾਂ ਨੇ ਲੋਕਾਂ 'ਤੇ ਜ਼ੋਰ ਦੇ ਕੇ ਸਾਈਨ ਕਰਵਾਏ ਅਤੇ ਜਿਹੜੇ ਲੋਕਾਂ ਨੇ ਸਾਈਨ ਕੀਤੇ, ਉਹ ਫਸ ਚੁੱਕੇ ਸਨ, ਉਹ ਨਿਕਲ ਨਹੀਂ ਸਕਦੇ ਸਨ। ਲਾਰਡ ਹੇਸਟਿੰਗਸ ਅਤੇ ਲਾਰਡ ਐਲਿਨਬਰੋ ਨੇ ਅੰਗਰੇਜ਼ੀ ਸਾਮਰਾਜ ਦੇ ਪ੍ਰਸਾਰ ਦੀ ਨੀਤੀ ਨੂੰ ਜਾਰੀ ਰੱਖਿਆ। ਲਾਰਡ ਡਲਹੌਜ਼ੀ ਸਾਰੀਆਂ ਸੀਮਾਵਾਂ ਪਾਰ ਕਰ ਗਿਆ। ਉਸ ਨੇ ਲੈਪਸ ਦੇ ਸਿਧਾਂਤ ਨੂੰ ਲਾਗੂ ਕਰਕੇ, ਲੈਪਸ ਦਾ ਸਿਧਾਂਤ ਮਤਲਬ ਜੇ ਰਾਜਾਂ ਨੂੰ, ਬਹੁਤ ਸਾਰੇ ਰਾਜਾਂ ਨੂੰ ਆਪਣੇ ਅਧੀਨ ਕਰ ਲਿਆ। ਜਿੰਨਾ ਜਿੰਨਾ ਰਾਜਾਂ ਦਾ ਕੋਈ ਉੱਤਰਾਧਿਕਾਰੀ ਨਹੀਂ ਸੀ, ਉਹਨਾਂ ਰਾਜਾਂ ਨੂੰ ਆਪਣੇ ਅਧੀਨ ਕਰ ਲੈਣਾ, ਇਹ ਲੈਪਸ ਦੀ ਨੀਤੀ ਹੁੰਦੀ ਹੈ। ਉਸਨੇ ਲੈਪਸ ਦੇ ਸਿਧਾਂਤ ਨੂੰ ਲਾਗੂ ਕਰਕੇ ਸਤਾਰਾ, ਸੰਬ ਸੰਬਲਪੁਰ, ਉਦੈਪੁਰ, ਝਾਂਸੀ, ਜੇ ਜੋਧਪੁਰ, ਬੰਗਾਟ ਅਤੇ ਨਾਗਪੁਰ ਦੀਆਂ ਰਿਆਸਤਾਂ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਸ਼ਾਮਿਲ ਕਰ ਲਿਆ। ਲੈਪਸ ਦੇ ਸਿਧਾਂਤ ਨੇ ਭਾਰਤ ਵਾਸੀਆਂ ਦੇ ਸਦੀਆਂ ਤੋਂ ਪੁੱਤਰ ਗੋਦ ਲੈਣ ਦੇ ਅਧਿਕਾਰ ਨੂੰ ਖਤਮ ਕਰ ਦਿੱਤਾ। ਅੰਗਰੇਜ਼ਾਂ ਸਮਾ ਅੰਗਰੇਜ਼ ਸਾਮਰਾਜ ਨੇ ਅਜਿਹੇ ਜਿਹੇ ਕਾਨੂੰਨ ਲਾਗੂ ਕੀਤੇ ਜੇ ਜਿਨ੍ਹਾਂ 'ਚੋਂ ਸਾਰਾ ਇਲਾਕਾ ਉਹਨਾਂ ਦਾ ਹੋ ਸਕੇ। ਇਸ ਲਈ ਉਹਨਾਂ ਨੇ ਲੈਪਸ ਦੀ ਨੀਤੀ ਤੋਂ ਬਹੁਤ ਸਾਰੇ ਰਾਜ ਆਪਣੇ ਅਧੀਨ ਕਰ ਲਏ। ਲੈਪਸ ਦੇ ਸਿਧਾਂਤ ਨੇ ਭਾਰਤ ਵਾਸੀਆਂ ਦੇ ਸਦੀਆਂ ਤੋਂ ਪੁੱਤਰ ਲੈਣ ਗੋਦ ਲੈਣ ਦੇ ਅਧਿਕਾਰ ਨੂੰ ਖਤਮ ਕਰ ਦਿੱਤਾ। ਇਸ ਤੋਂ ਇਲਾਵਾ ਲਾਰਡ ਡਲਹੌਜ਼ੀ ਨੇ ਜਿੱਤਾਂ ਰਾਹੀਂ ਮਾੜੇ ਪ੍ਰਬੰਧ ਦੇ ਆਧਾਰ 'ਤੇ ਅਹੁਦਿਆਂ ਅਤੇ ਪੈਨਸ਼ਨਾਂ ਨੂੰ ਬੰਦ ਕਰਕੇ ਭਾਰਤ ਦੀਆਂ ਕਈ ਰਿਆਸਤਾਂ ਨੂੰ ਬ੍ਰਿਟਿਸ਼ ਸਾਮਰਾਜ ਵਿੱਚ ਸ਼ਾਮਿਲ ਕਰ ਲਿਆ। ਅੰਗਰੇਜ਼ਾਂ ਦੀ ਇਹ ਸਾਮਰਾਜਵਾਦੀ ਨੀਤੀ ਦੇ ਕਾਰਨ ਭਾਰਤੀ ਅੰਗਰੇਜ਼ੀ ਰਾਜ ਦੇ ਵਿਰੁੱਧ ਹੋ ਗਏ ਅਤੇ ਉਹਨਾਂ ਤੋਂ ਬਦਲਾ ਲੈਣ ਦੀ ਸੋਚਣ ਲੱਗੇ। ਹੁਣ ਇਹ ਇਹ ਸਾਰੇ ਕਾਰਨ ਸੀ ਜਿਸ ਕਾਰਨ ਵਿਦਰੋਹ ਸ਼ੁਰੂ ਹੋਇਆ। ਮੁਗਲ ਬਾਦਸ਼ਾਹ ਬਹਾਦਰ ਸ਼ਾਹ ਦਾ ਅਪਮਾਨ। ਬਹਾਦਰ ਸ਼ਾਹ ਨਵਾਂ ਬਾਦਸ਼ਾਹ ਬਣਿਆ ਸੀ ਅਤੇ ਅੰਗਰੇਜ਼ਾਂ ਨੇ ਉਸ ਨੂੰ ਕੋਈ ਸਨਮਾਨ ਨਹੀਂ ਦਿੱਤਾ।
ਪੜ੍ਹਦੇ ਹਾਂ ਡਿਟੇਲ ਵਿੱਚ। ਅੰਗਰੇਜ਼ਾਂ ਨੇ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਦੂਜੇ ਦਾ ਜਿਹੜਾ ਅਪਮਾਨ ਕੀਤਾ, ਉਸ ਨਾਲ ਦੇਸ਼ ਵਿੱਚ ਬੜੀ ਰੋਹ ਦੀ ਲਹਿਰ ਫੈਲ ਗਈ। ਆਪਣੇ ਸ਼ੁਰੂ ਦੇ ਸਾਲਾਂ ਵਿੱਚ ਈਸਟ ਇੰਡੀਆ ਕੰਪਨੀ ਦੇ ਸ਼ਾਸਕ ਮੁਗਲ ਬਾਦਸ਼ਾਹ ਦੀ ਬਹੁਤ ਇੱਜ਼ਤ ਕਰਦੇ ਸਨ ਤੇ ਉਸ ਨੂੰ ਕੀਮਤੀ ਨਜ਼ਰਾਨੇ ਭੇਟ ਕਰਦੇ ਸਨ। ਅੰਗਰੇਜ਼ ਪਹਿਲਾਂ ਤਾਂ ਸਨਮਾਨ ਕਰਦੇ ਸਨ ਪਹਿਲਾਂ ਵਾਲੇ ਮੁਗਲਾਂ ਦਾ, ਮੁਗਲ ਸ਼ਾਸਕਾਂ ਦਾ, ਪਰ ਬਾਅਦ ਵਿੱਚ ਧੀਰੇ ਧੀਰੇ ਉਹ ਸਨਮਾਨ ਘਟਦਾ ਚਲਾ ਗਿਆ, ਠੀਕ ਹੈ। ਹੁਣ ਪੜ੍ਹਦੇ ਹਾਂ। ਜਿਉਂ-ਜਿਉਂ ਭਾਰਤ ਵਿੱਚ ਬ੍ਰਿਟਿਸ਼ ਸਾਮਰਾਜ ਦੀਆਂ ਜੜ੍ਹਾਂ ਮਜ਼ਬੂਤ ਹੁੰਦੀਆਂ ਗਈਆਂ, ਉਵੇਂ-ਉਵੇਂ ਹੀ ਅੰਗਰੇਜ਼ਾਂ ਦਾ ਮੁਗਲ ਬਾਦਸ਼ਾਹ ਪ੍ਰਤੀ ਰਵੱਈਆ ਬਦਲਦਾ ਗਿਆ। ਅਠਾਰਾਂ ਸੌ ਸੈਂਤੀ ਈਸਵੀ ਵਿੱਚ ਬਹਾਦਰ ਸ਼ਾਹ ਜ਼ਫਰ ਦੂਜਾ ਜਦ ਮੁਗਲਾਂ ਦਾ ਨਵਾਂ ਬਾਦਸ਼ਾਹ ਬਣਿਆ ਤਾਂ ਅੰਗਰੇਜ਼ਾਂ ਨੇ ਉਸ ਪ੍ਰਤੀ ਕੋਈ ਆਦਰ ਨਾ ਪ੍ਰਗਟ ਕੀਤਾ। ਇੱਥੋਂ ਤੱਕ ਕਿ ਉਹਨਾਂ ਨੇ ਉਸ ਨੂੰ ਨਜ਼ਰਾਨਾ ਵੀ ਭੇਂਟ ਨਾ ਕੀਤਾ। ਲਾਰਡ ਡਲਹੌਜ਼ੀ ਨੇ ਇਹ ਐਲਾਨ ਕਰਵਾਇਆ ਕਿ ਬਹਾਦਰ ਸ਼ਾਹ ਜ਼ਫਰ ਦੀ ਮੌਤ ਤੋਂ ਬਾਅਦ ਉਸ ਦੀ ਸਾਰੀ ਜਾਇਦਾਦ 'ਤੇ ਅੰਗਰੇਜ਼ ਕਬਜ਼ਾ ਕਰ ਲੈਣਗੇ ਅਤੇ ਉਸ ਦੇ ਵਾਰਸਾਂ ਨੂੰ ਲਾਲ ਕਿਲ੍ਹਾ ਛੱਡਣ ਛੱਡਣਾ ਪਵੇਗਾ। ਇਸ ਨੂੰ ਬਹਾਦਰ ਸ਼ਾਹ ਜ਼ਫਰ ਅਤੇ ਉਸ ਦੀ ਰਾਣੀ ਜ਼ੀਨਤ ਮਹਿਲ ਨੇ ਆਪਣਾ ਘੋਰ ਅਪਮਾਨ ਸਮਝਿਆ। ਅੰਗਰੇਜ਼ਾਂ ਦੀ ਇਸ ਨੀਤੀ ਨਾਲ ਜਨਤਾ ਵਿੱਚ ਵੀ ਰੋਹ ਫੈਲ ਗਿਆ ਅਤੇ ਅਖੀਰ ਉਹਨਾਂ ਨੇ ਅੰਗਰੇਜ਼ੀ ਰਾਜ ਦਾ ਅੰਤ ਕਰਨ ਦਾ ਸੰਕਲਪ ਲਿਆ। ਇਸ ਵਿੱਚ ਤੁਹਾਨੂੰ ਪੜ੍ਹਨ ਨਾਲ ਹੀ ਸਮਝ ਆ ਗਿਆ ਹੋਵੇਗਾ ਕਿ ਕੀ ਕੁਝ ਹੈ। ਹੁਣ ਅੱਗੇ ਅੱਗੇ ਪੜ੍ਹਦੇ ਹਾਂ। ਨਾਨਾ ਸਾਹਿਬ ਦੀ ਪੈਨਸ਼ਨ ਬੰਦ ਕਰਨਾ। ਬ੍ਰਿਟਿਸ਼ ਸਰਕਾਰ ਵੱਲੋਂ ਨਾਨਾ ਸਾਹਿਬ ਦੀ ਪੈਨਸ਼ਨ ਬੰਦ ਕਰਨਾ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦਾ ਇੱਕ ਮਹੱਤਵਪੂਰਨ ਕਾਰਨ ਬਣਿਆ। ਨਾਨਾ ਸਾਹਿਬ ਨੂੰ ਪੇਸ਼ਵਾ ਬਾਜੀ ਰਾਓ ਦੂਜੇ ਨੇ ਗੋਦ ਲਿਆ ਸੀ। ਅਠਾਰਾਂ ਸੌ ਅਠਾਰਾਂ ਈਸਵੀ ਵਿੱਚ ਪੂਨਾ ਦੀ ਸੰਧੀ ਰਾਹੀਂ ਬ੍ਰਿਟਿਸ਼ ਸਰਕਾਰ ਨੇ ਪੇਸ਼ਵਾ ਬਾਜੀ ਰਾਏ ਦੂਜੇ ਅਤੇ ਉਸ ਦੇ ਵਾਰਿਸਾਂ ਨੂੰ ਅੱਠ ਲੱਖ ਰੁਪਏ ਸਾਲਾਨਾ ਪੈਨਸ਼ਨ ਦੇਣ ਦਾ ਫੈਸਲਾ ਕੀਤਾ। ਪਰ ਬਾਅਦ ਵਿੱਚ ਸਭ ਤੋਂ ਪਹਿਲਾਂ ਤਾਂ ਅੰਗਰੇਜ਼ਾਂ ਨੇ ਪੈਨਸ਼ਨ ਦੇਣ ਦਾ ਫੈਸਲਾ ਕੀਤਾ, ਪਰ ਬਾਜੀ ਰਾਓ ਦੀ ਮੌਤ ਹੋ ਗਈ ਤਾਂ ਉਹਨਾਂ ਦਾ ਉਹਨਾਂ ਨੇ ਨਾਨਾ ਸਾਹਿਬ ਨੂੰ ਪੈਨਸ਼ਨ ਦੇਣ ਤੋਂ ਇਨਕਾਰ ਕਰ ਦਿੱਤਾ। ਹੁਣ ਡਿਟੇਲ ਵਿੱਚ ਪੜ੍ਹਦੇ ਹਾਂ। ਪਰ ਜਦੋਂ ਅਠਾਰਾਂ ਸੌ ਇਕਵੰਜਾ ਈਸਵੀ ਵਿੱਚ ਪੇਸ਼ਵਾ ਦੀ ਮੌਤ ਹੋ ਗਈ ਤਾਂ ਅੰਗਰੇਜ਼ਾਂ ਨੇ ਨਾਨਾ ਸਾਹਿਬ ਨੂੰ ਉਸ ਦਾ ਵਾਰਿਸ ਮੰਨਣ ਤੋਂ ਨਾਂਹ ਕਰ ਦਿੱਤੀ ਤੇ ਉਸ ਨੂੰ ਦਿੱਤੀ ਜਾਣ ਵਾਲੀ ਸਾਲਾਨਾ ਪੈਨਸ਼ਨ ਵੀ ਬੰਦ ਕਰ ਦਿੱਤੀ। ਇਸ ਅਨਿਆਂ ਦੇ ਵਿਰੁੱਧ ਨਾਨਾ ਸਾਹਿਬ ਵੱਲੋਂ ਗਵਰਨਰ ਜਨਰਲ ਲਾਰਡ ਡਲਹੌਜ਼ੀ ਅਤੇ ਇੰਗਲੈਂਡ ਦੀ ਮਹਾਰਾਣੀ ਵਿਕਟੋਰੀਆ ਨੂੰ ਕੀਤੀ ਗਈ ਅਪੀਲਾਂ ਵੱਲ ਕੋਈ ਧਿਆਨ ਨਾ ਦਿੱਤਾ ਗਿਆ। ਨਤੀਜੇ ਵਜੋਂ ਨਾਨਾ ਸਾਹਿਬ ਬ੍ਰਿਟਿਸ਼ ਸਾਮਰਾਜ ਦਾ ਕੱਟੜ ਵੈਰੀ ਬਣ ਗਿਆ ਅਤੇ ਉਸ ਨੇ ਇਸ ਦਾ ਬਦਲਾ ਲੈਣ ਦਾ ਪੱਕਾ ਇਰਾਦਾ ਕਰ ਲਿਆ। ਇੱਥੋਂ ਤੱਕ ਕਿ ਉਸ ਨੇ ਅੰਗਰੇਜ਼ਾਂ ਵਿਰੁੱਧ ਵਿਦਰੋਹ ਕਰਨ ਲਈ ਇਕੱਤੀ ਮਈ ਅਠਾਰਾਂ ਸੌ ਸਤਵੰਜਾ ਈਸਵੀ ਦੀ ਤਰੀਕ ਵੀ ਨਿਸ਼ਚਿਤ ਕਰ ਲਈ ਕਰ ਦਿੱਤੀ। ਹੁਣ ਫੋਰਥ ਪੁਆਇੰਟ ਪੜ੍ਹਦੇ ਹਾਂ, ਝਾਂਸੀ ਨੂੰ ਮਿਲਾਉਣਾ। ਹੁਣ ਝਾਂਸੀ ਦਾ ਕੋਈ ਉੱਤਰਾਧਿਕਾਰੀ ਨਹੀਂ ਸੀ, ਇਸ ਕਰਕੇ ਉਹਨਾਂ ਨੇ ਝਾਂਸੀ ਵਿੱਚ ਲੈਪਸ ਦੀ ਨੀਤੀ ਅਪਣਾਉਣ ਦਾ ਫੈਸਲਾ ਕੀਤਾ। ਝਾਂਸੀ ਦੀ ਰਾਣੀ ਲਕਸ਼ਮੀ ਬਾਈ ਸੀ। ਉਹ ਬੜੀ ਬਹਾਦਰ ਸੀ ਅਤੇ ਸ਼ਸਤਰ ਚਲਾਉਣ ਵਿੱਚ ਬੜੀ ਮਾਹਿਰ ਸੀ। ਅਠਾਰਾਂ ਸੌ ਤਿੰਨ ਈਸਵੀ ਝਾਂਸੀ ਦੇ ਮਹਾਰਾਜਾ ਗੰਗਾਧਰ ਰਾਓ ਦੀ ਬੇਔਲਾਦ ਮੌਤ ਹੋ ਗਈ, ਪਰ ਉਸ ਨੇ ਆਪਣੀ ਮੌਤ ਤੋਂ ਪਹਿਲਾਂ ਦਮੋਦਰ ਰਾਓ ਨਾਂ ਦੇ ਇੱਕ ਬਾਲਕ ਨੂੰ ਗੋਦ ਲੈ ਲਿਆ। ਲਾਰਡ ਡਲਹੌਜ਼ੀ ਨੇ ਦਮੋਦਰ ਰਾਏ ਨੂੰ ਜਾਇਜ਼ ਵਾਰਸ ਮੰਨਣ ਤੋਂ ਨਾਂਹ ਕਰ ਦਿੱਤਾ। ਉਸ ਨੇ ਲੈਪਸ ਦੀ ਨੀਤੀ ਦੇ ਅਨੁਸਾਰ ਅਠਾਰਾਂ ਸੌ ਚੁਰਾਸੀ ਈਸਵੀ ਵਿੱਚ ਝਾਂਸੀ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਸ਼ਾਮਲ ਕਰਨ ਦੀ ਘੋਸ਼ਣਾ ਕਰ ਦਿੱਤੀ। ਲਾਰਡ ਡਲਹੌਜ਼ੀ ਦੀ ਇਸ ਅਨਿਆਂਪੂਰਨ ਕਾਰਵਾਈ ਤੋਂ ਨਾ ਕੇਵਲ ਝਾਂਸੀ ਦੀ ਰਾਣੀ ਬਲਕਿ ਉੱਥੋਂ ਦੇ ਲੋਕਾਂ ਵਿੱਚ ਬ੍ਰਿਟਿਸ਼ ਸਾਮਰਾਜ ਦੇ ਵਿਰੁੱਧ ਰੋਹ ਦੀ ਲਹਿਰ ਦੌੜ ਗਈ। ਝਾਂਸੀ ਦੀ ਰਾਣੀ ਨੇ ਇਸ ਲਈ ਅੰਗਰੇਜ਼ਾਂ ਨੂੰ ਸਬਕ ਸਿਖਾਉਣ ਦਾ ਫੈਸਲਾ ਕੀਤਾ।
ਇਸ ਤਰ੍ਹਾਂ ਝਾਂਸੀ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਮਿਲਾਉਣਾ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦਾ ਇੱਕ ਮੁੱਖ ਕਾਰਨ ਬਣਿਆ। ਅਵਧ ਨੂੰ ਮਿਲਾਉਣਾ। ਲਾਰਡ ਡਲਹੌਜ਼ੀ ਦੀ ਸਭ ਤੋਂ ਅਨਿਆਂਪੂਰਨ ਕਾਰਵਾਈ ਅਠਾਰਾਂ ਸੌ ਛਿਆਸਠ ਈਸਵੀ ਵਿੱਚ ਅਵਧ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਮਿਲਾਉਣਾ ਸੀ। ਅਵਧ ਦੇ ਨਵਾਬ ਸਤਾਰਾਂ ਸੌ ਚੁਰਾਸੀ ਈਸਵੀ ਦੇ ਬਕਸਰ ਦੀ ਲੜਾਈ ਤੋਂ ਬਾਅਦ ਸਦਾ ਹੀ ਅੰਗਰੇਜ਼ੀ ਸਰਕਾਰ ਦੇ ਵਫ਼ਾਦਾਰ ਰਹੇ ਅਤੇ ਉਸ ਨੂੰ ਜ਼ਰੂਰਤ ਪੈਣ 'ਤੇ ਹਰ ਸੰਭਵ ਸਹਾਇਤਾ ਕੀਤੀ। ਇਸ ਦੇ ਬਾਵਜੂਦ ਲਾਰਡ ਡਲਹੌਜ਼ੀ ਨੇ ਮਾੜੇ ਪ੍ਰਬੰਧ ਦਾ ਦੋਸ਼ ਲਾ ਕੇ ਅਵਧ ਦੇ ਨਵਾਬ ਵਾਜਿਦ ਅਲੀ ਸ਼ਾਹ ਨੂੰ ਗੱਦੀ ਤੋਂ ਉਤਾਰ ਦਿੱਤਾ ਅਤੇ ਅਵਧ ਨੂੰ ਬ੍ਰਿਟਿਸ਼ ਸਾਮਰਾਜ ਵਿੱਚ ਸ਼ਾਮਿਲ ਕਰ ਦਿੱਤਾ। ਇਸ ਤਰ੍ਹਾਂ ਨਵਾਬ ਦੇ ਦਰਬਾਰ ਵਿੱਚ ਉਸ ਦੀ ਸੁਰੱਖਿਆ ਲਈ ਰੱਖੀ ਹੋਈ ਬ੍ਰਿਟਿਸ਼ ਫੌਜ ਨੇ ਹੀ ਦਰਬਾਰ ਵਿੱਚ ਲੁੱਟ ਖਸੁੱਟ ਕੀਤੀ ਤੇ ਨਵਾਬ ਅਤੇ ਉਸ ਦੇ ਵਜ਼ੀਰ ਨੂੰ ਕੈਦ ਕਰ ਲਿਆ ਗਿਆ ਤੇ ਬੇਗਮਾਂ ਨੂੰ ਅਪਮਾਨਿਤ ਕੀਤਾ ਗਿਆ। ਇਸ ਕਾਰਵਾਈ ਕਾਰਨ ਅਵਧ ਦੇ ਲੋਕ ਭੜਕ ਉੱਠੇ ਤੇ ਉਹਨਾਂ ਨੇ ਅੰਗਰੇਜ਼ਾਂ ਤੋਂ ਇਸ ਦਾ ਬਦਲਾ ਲੈਣ ਦਾ ਸੰਕਲਪ ਕੀਤਾ। ਇਸ ਤੋਂ ਇਲਾਵਾ ਅਵਧ ਨੂੰ ਸ਼ਾ ਅਵਧ ਨੂੰ ਸ਼ਾਮਿਲ ਕਰਨ ਕਾਰਨ ਭਾਰਤ ਦੀਆਂ ਦੂਜੀਆਂ ਰਿਆਸਤਾਂ ਦੇ ਰਾਜਿਆਂ ਵਿੱਚ ਖਲਬਲੀ ਮੱਚ ਗਈ। ਉਹ ਇਹ ਸੋਚਣ 'ਤੇ ਮਜਬੂਰ ਹੋ ਗਏ ਕਿ ਜੇਕਰ ਅੰਗਰੇਜ਼ੀ ਸਰਕਾਰ ਉਸ ਦੇ ਪ੍ਰਤੀ ਵਫ਼ਾਦਾਰ ਰਿਆਸਤ ਨਾਲ ਇਸ ਤਰ੍ਹਾਂ ਦਾ ਬੁਰਾ ਵਿਵਹਾਰ ਕਰ ਸਕਦੀ ਹੈ, ਤਾਂ ਉਹਨਾਂ ਦਾ ਅੰਤ ਪਤਾ ਨਹੀਂ ਕਿਸ ਤਰ੍ਹਾਂ ਦਾ ਹੋਵੇਗਾ। ਠੀਕ ਆ, ਹੁਣ ਇਹ ਸੀ ਧਾਰਮਿਕ ਕਾਰਨ, ਰਾਜਨੀਤਿਕ ਕਾਰਨ। ਹੁਣ ਅੱਗੇ ਸਮਾਜਿਕ ਅਤੇ ਧਾਰਮਿਕ ਕਾਰਨ ਪੜ੍ਹਦੇ ਹਾਂ। ਸਮਾਜਿਕ ਸੁਧਾਰ। ਬ੍ਰਿਟਿਸ਼ ਸਰਕਾਰ ਨੇ ਭਾਰਤੀ ਸਮਾਜ ਵਿੱਚ ਫੈਲੇ ਅੰਧ ਵਿਸ਼ਵਾਸਾਂ ਨੂੰ ਦੂਰ ਕਰਨ ਲਈ ਕੁਝ ਸੁਧਾਰ ਕੀਤੇ। ਉਹਨਾਂ ਨੇ ਕੁੜੀਆਂ ਨੂੰ ਮਾਰਨ, ਸਤੀ ਪ੍ਰਥਾ ਅਤੇ ਨ ਨਰ ਬਲੀ 'ਤੇ ਕਾਨੂੰਨ ਪ੍ਰਬੰਧ ਲਗਾ ਪਾਬੰਦੀ ਲਗਾ ਦਿੱਤੀ। ਵਿਧਵਾ ਨੂੰ ਮੁੜ ਵਿਆਹ ਦੀ ਆਗਿਆ ਦੇ ਦਿੱਤੀ। ਕੁੜੀਆਂ ਲਈ ਪੱਛਮੀ ਸਿੱਖਿਆ ਦਾ ਪ੍ਰਬੰਧ ਕੀਤਾ। ਇਹ ਸਾਰੇ ਕੰਮ ਕੀਤੇ ਜਿਹੜੇ ਕਿ ਚੰਗੇ ਸਨ, ਪਰ ਫਿਰ ਵੀ ਭਾਰਤੀਆਂ ਨੂੰ ਇਹ ਲੱਗਿਆ ਕਿ ਉਹ ਉਹਨਾਂ ਦੇ ਧਰਮ ਵਿੱਚ ਦਖਲ ਅੰਦਾਜ਼ੀ ਕਰ ਰਹੇ ਹਨ। ਇਸ ਕਾਰਨ ਇਹ ਵਿਦਰੋਹ ਹੋਰ ਵਧਿਆ। ਈਸਾਈ ਧਰਮ ਦਾ ਪ੍ਰਚਾਰ। ਈਸਾਈ ਧਰਮ ਦੇ ਪ੍ਰਚਾਰ ਨੇ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਨੂੰ ਭੜਕਾਉਣ ਵਿੱਚ ਮੁੱਖ ਭੂਮਿਕਾ ਨਿਭਾਈ। ਈਸਾਈ ਮਸ਼ੀਨਰੀ ਸਕੂਲਾਂ, ਕਾਲਜਾਂ, ਹੜ ਹਸਪਤਾਲਾਂ, ਦਫ਼ਤਰਾਂ, ਮੰਦਰਾਂ, ਮਸਜਿਦਾਂ ਅਤੇ ਜੇਲ੍ਹਾਂ ਆਦਿ ਵਿੱਚ ਜਾ ਕੇ ਈਸਾਈ ਧਰਮ ਦਾ ਪ੍ਰਚਾਰ ਕਰਦੇ ਸਨ। ਇਸ ਕੰਮ ਲਈ ਉਹਨਾਂ ਨੂੰ ਸਰਕਾਰ ਦਾ ਪੂਰਾ ਸਹਿਯੋਗ ਮਿਲਦਾ ਸੀ। ਕਈ ਵਾਰ ਉਹ ਆਪਣੇ ਧਰਮ ਦਾ ਪ੍ਰਚਾਰ ਕਰਨ ਦੀ ਕੋਸ਼ਿਸ਼ ਵਿੱਚ ਹਿੰਦੂ ਅਤੇ ਇਸਲਾਮ ਦੋਹਾਂ 'ਤੇ ਤਿੱਖਾ ਹਮਲਾ ਕਰਦੇ ਸਨ। ਉਹ ਉਹ ਇਹਨਾਂ ਧਰਮ ਦੀ ਮਾਨਤਾਵਾਂ ਅਤੇ ਪਰੰਪਰਾਵਾਂ ਦਾ ਖੁੱਲ੍ਹੇ ਆਮ ਮਜ਼ਾਕ ਉਡਾਉਂਦੇ ਸਨ, ਉਹਦੀ ਨਿੰਜਾ ਨਿੰਦਾ ਕਰਦੇ ਸਨ। ਉਹਨਾਂ ਨੇ ਲੋਕਾਂ ਨੂੰ ਈਸਾਈ ਧਰਮ ਵਿੱਚ ਸ਼ਾਮਿਲ ਕਰਨ ਲਈ ਕਈ ਜਾਇਜ਼ ਅਤੇ ਨਾਜਾਇਜ਼ ਢੰਗਾਂ ਦੀ ਵਰਤੋਂ ਕੀਤੀ। ਈਸਾਈ ਧਰਮ ਨੂੰ ਅਪਣਾਉਣ ਵਾਲੇ ਲੋਕਾਂ ਨੂੰ ਕਈ ਤਰ੍ਹਾਂ ਦੀ ਸਹੂਲਤਾਂ ਅਤੇ ਲਾਲਚ ਦਿੱਤੇ ਗਏ। ਇਸ ਤਰ੍ਹਾਂ ਉਹਨਾਂ ਨੇ ਈਸਾਈ ਧਰਮ ਅਪਣਾਉਣ ਲਈ ਬਹੁਤ ਸਾਰੇ ਬਹੁਤ ਸਾਰੇ ਗਲਤ ਕੰਮ ਵੀ ਕੀਤੇ। ਹਿੰਦੂ ਇਸ ਤੋਂ ਭੜਕ ਗਏ ਅਤੇ ਉਹਨਾਂ ਨੇ ਵਿਦਰੋਹ ਸ਼ੁਰੂ ਕਰ ਦਿੱਤਾ। ਰੇਲ ਅਤੇ ਤਾਰ ਦਾ ਆਰੰਭ। ਹੁਣ ਅੰਗਰੇਜ਼ਾਂ ਨੇ ਇਸ ਵਿੱਚ ਰੇਲ ਅਤੇ ਤਾਰ ਅੰਗਰੇਜ਼ਾਂ ਨੇ ਰੇਲ ਅਤੇ ਤਾਰ ਦੇ ਮਹੱਤਵ ਨੂੰ ਸਮਝਿਆ ਅਤੇ ਉਸ ਨੂੰ ਲਾਗੂ ਕਰਨ ਲਾਗੂ ਕੀਤਾ ਅਤੇ ਭਾ ਭਾਰਤੀਆਂ ਵਿੱਚ ਅਫਵਾਹ ਫ ਫੈਲ ਗਈ ਕਿ ਉਹਨਾਂ ਨੂੰ ਰੇ ਉਹਨਾਂ ਨੂੰ ਰੇਲਾਂ ਦੇ ਨੀਚੇ ਦੇ ਕੇ ਮਾਰ ਦਿੱਤਾ ਜਾਵੇਗਾ ਅਤੇ ਤਾਰਾਂ ਦੀ ਵਰਤੋਂ ਨਹੀਂ ਕੀਤੀ ਜਾ ਕੀਤੀ ਦੇਣ ਜਾਏ ਦਿੱਤੀ ਜਾਵੇਗੀ। ਇਹ ਇਹ ਹੈ ਇਸ ਪੈਰੇ ਵਿੱਚ। ਹੁਣ ਪੜ੍ਹਦੇ ਹਾਂ। ਬ੍ਰਿਟਿਸ਼ ਸਰਕਾਰ ਨੇ ਭਾਰਤ ਵਿੱਚ ਆਜ਼ਾਦੀ ਅਤੇ ਸੰਚਾਰ ਦੇ ਸਾਧਨਾਂ ਨੂੰ ਉੱਨਤ ਕਰਨ ਦੇ ਮਹੱਤਵ ਨਾਲ ਰੇਲ ਗੱਡੀਆਂ ਚਲਾਈਆਂ ਅਤੇ ਤਾਰ ਘਰ ਸਥਾਪਿਤ ਕੀਤੇ। ਭਾਰਤ ਦੇ ਰੂੜੀਵਾਦੀ ਲੋਕ ਰੇਲ ਗੱਡੀਆਂ ਅਤੇ ਤਾਰ ਦੇ ਅਸਲੀ ਮਹੱਤਵ ਨੂੰ ਨਾ ਜਾਣ ਸਕੇ ਅਤੇ ਉਹਨਾਂ ਵਿੱਚ ਇਹ ਇਹ ਅਫਵਾਹਾਂ ਫੈਲ ਗਈਆਂ ਕਿ ਜੇਕਰ ਉਹ ਈਸਾਈ ਧ ਧਰਮ ਨਹੀਂ ਅਪਣਾਉਣਗੇ ਤਾਂ ਉਹਨਾਂ ਨੂੰ ਰੇਲਾਂ ਦੇ ਥੱਲੇ ਜਾਂ ਤਾਰਾਂ ਦੇ ਖੰਭਿਆਂ ਦੇ ਨਾਲ ਲਟਕਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਕੁਛ ਲੋਕਾਂ ਦਾ ਵਿਚਾਰ ਸੀ ਕਿ ਰੇਲ ਗੱਡੀਆਂ ਧਰਤੀ ਮਾਂ ਦੇ ਉੱਪਰ ਇੱਕ ਭਾਰੀ ਬੋਝ ਬੋਝ ਹਨ। ਇਸ ਤਰ੍ਹਾਂ ਰੇਲ ਅਤੇ ਤਾਰ ਦੇ ਸ਼ੁਰੂ ਹੋਣ ਤੋਂ ਅਨੇਕ ਭਾਰਤੀਆਂ ਨੇ ਅੰਗਰੇਜ਼ਾਂ ਤੋਂ ਬਦਲਾ ਲੈਣ ਦਾ ਫੈਸਲਾ ਕੀਤਾ। ਭਾਰਤੀਆਂ ਨਾਲ ਦੁਰਵਿਵਹਾਰ। ਅੰਗਰੇਜ਼ਾਂ ਵੱਲੋਂ ਭਾਰਤੀਆਂ ਦੇ ਨਾਲ ਕੀਤੇ ਗਏ ਬੁਰੇ ਵਿਵਹਾਰ ਦੇ ਕਾਰਨ ਉਸ ਵਿੱਚ ਵੱਡੇ ਪੱਧਰ 'ਤੇ ਰੋਹ ਫੈਲ ਗਿਆ। ਉਹਨਾਂ ਨੂੰ ਭਾਰਤੀਆਂ ਦੀ ਯੋਗਤਾ ਅਤੇ ਇਮਾਨਦਾਰੀ ਵਿੱਚ ਵਿਸ਼ਵਾਸ ਨਹੀਂ ਸੀ। ਉਹਨਾਂ ਨੂੰ ਪ੍ਰਸ਼ਾਸਨ ਵਿੱਚ ਕਿਸੇ ਤਰ੍ਹਾਂ ਦੀ ਜ਼ਿੰਮੇਵਾਰੀ ਨਹੀਂ ਸੌਂਪੀ ਜਾਂਦੀ ਸੀ। ਉਹਨਾਂ ਨੂੰ ਸਿਰਫ ਛੋਟੇ ਅਤੇ ਘਟੀਆ ਅਹੁਦਿਆਂ 'ਤੇ ਨਿਯੁਕਤ ਕੀਤਾ ਜਾਂਦਾ ਸੀ। ਅੰਗਰੇਜ਼ ਭਾਰਤੀਆਂ ਨੂੰ ਸ਼ੁਰੂ ਅੰਗਰੇਜ਼ ਭਾਰਤੀਆਂ ਨੂੰ ਸੂਰ, ਕੁੱਤੇ, ਗਧੇ ਅਤੇ ਕਾਲੇ ਭਾਰਤੀਆਂ ਕਾਲੇ ਭਾਰਤੀ ਆਦਿ ਨਾਲ ਸੰਬੋਧਿਤ ਕਰਕੇ ਉਹਨਾਂ ਦਾ ਅਪਮਾਨ ਕੀਤਾ ਜਾਂਦਾ ਸੀ। ਉਹਨਾਂ ਨੂੰ ਅੰਗਰੇਜ਼ਾਂ ਦੇ ਕਲੱਬਾਂ ਵਿੱਚ ਜਾਣ ਅਤੇ ਉਹਨਾਂ ਨਾਲ ਸਫ਼ਰ ਕਰਨ ਦੀ ਆਗਿਆ ਨਹੀਂ ਸੀ। ਇਹਨਾਂ ਸਾਰਾ ਕਾਰਨਾਂ ਕਰਕੇ ਕੀ ਵਿਦਰੋਹ ਸ਼ੁਰੂ ਹੋ ਗਿਆ। ਹੁਣ ਆਰਥਿਕ ਕਾਰਨ ਕਰਦੇ ਹਾਂ। ਦੇਸ਼ ਦੇ ਆਰਥਿਕ ਸ਼ੋਸ਼ਣ। ਅੰਗਰੇਜ਼ ਅੰਗਰੇਜ਼ਾਂ ਵੱਲੋਂ ਭਾਰਤੀਆਂ ਦਾ ਕੀਤਾ ਜਾ ਰਿਹਾ ਆਰਥਿਕ ਸ਼ੋਸ਼ਣ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦੇ ਮੁੱਖ ਕਾਰਨਾਂ ਵਿੱਚੋਂ ਇੱਕ ਸੀ। ਅੰਗਰੇਜ਼ਾਂ ਨੇ ਇੰਗਲੈਂਡ ਦੇ ਉਦਯੋਗ ਅਤੇ ਵਪਾਰ ਦੀ ਤਰੱਕੀ ਲਈ ਭਾਰਤੀ ਵਿਵਹਾਰ ਵਪਾਰ ਅਤੇ ਉਦਯੋਗਾਂ ਨੂੰ ਨਸ਼ਟ ਕਰ ਦਿੱਤੇ। ਉਹਨਾਂ ਨੇ ਉਦਯੋਗਾਂ ਨੂੰ ਨਸ਼ਟ ਕਰ ਦਿੱਤੇ, ਜਿਸ ਕਾਰਨ ਆਰਥਿਕ ਜਿਸ ਕਾਰਨ ਭਾਰਤ ਨੂੰ ਆਰਥਿਕ ਨੁਕਸਾਨ ਹੋਇਆ। ਉਹਨਾਂ ਨੇ ਭਾਰਤੀ ਉਦਯੋਗਾਂ 'ਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਗਾ ਦਿੱਤੀਆਂ ਤਾਂ ਕਿ ਉਹ ਇੰਗਲੈਂਡ ਦੇ ਉਦਯੋਗਾਂ ਦਾ ਮੁਕਾਬਲਾ ਕਰ ਸਕਣ। ਇਸ ਤੋਂ ਇਲਾਵਾ ਉਹਨਾਂ ਨੇ ਭਾਰਤੀਆਂ ਨੂੰ ਕੱਚਾ ਮਾਲ ਸਸਤੇ ਮੁੱਲ 'ਤੇ ਵੇਚਣ ਅਤੇ ਇੰਗਲੈਂਡ ਵਿੱਚ ਬਣੇ ਮਾਲ ਨੂੰ ਮਹਿੰਗੇ ਮੁੱਲ 'ਤੇ ਖਰੀਦਣ ਲਈ ਮਜਬੂਰ ਕਰ ਦਿੱਤਾ। ਉਹਨਾਂ ਨੇ ਭਾਰਤ ਤੋਂ ਇੰਗਲੈਂਡ ਜਾਣ ਵਾਲਾ ਸਮਾਨ ਤਾਂ ਮਹਿੰਗਾ ਕਰ ਦਿੱਤਾ, ਪਰ ਇੰਗਲੈਂਡ ਤੋਂ ਭਾਰਤ ਆਉਣ ਵਾਲੇ ਸਮਾਨ ਨੂੰ ਭਾ ਭਾਰਤ ਤੋਂ ਇੰਗਲੈਂਡ ਵਾਲੇ ਜਾਣ ਵਾਲੇ ਸਮਾਨ ਨੂੰ ਸਸਤਾ ਕਰ ਦਿੱਤਾ ਅਤੇ ਇੰਗਲੈਂਡ ਤੋਂ ਭਾਰਤ ਜਾਣ ਵਾਲੇ ਸਮਾਨ ਨੂੰ ਕੀ ਮਹਿੰਗਾ ਕਰ ਦਿੱਤਾ, ਅਤੇ ਇਸ ਕਾਰਨ ਉਹਨਾਂ ਨੂੰ ਬਹੁਤ ਸਾਰੇ ਆਰਥਿਕ ਰੁਕਾਵਟਾਂ ਆਈਆਂ ਅਤੇ ਉਹਨਾਂ ਨੇ ਅੰਗਰੇਜ਼ੀ ਰਾਜ ਦਾ ਅੰਤ ਕਰਨ ਦਾ ਫੈਸਲਾ ਕੀਤਾ। ਭੂਮੀ ਮਾਲਕਾਂ ਦਾ ਵਿਨਾਸ਼। ਈਸਟ ਇੰਡੀਆ ਕੰਪਨੀ ਨੇ ਜਿਨ੍ਹਾਂ ਰਾਜਾਂ ਨੂੰ ਜਿੱਤਿਆ, ਉੱਥੇ ਭੂਮੀ ਦਾ ਨਵਾਂ ਪ੍ਰਬੰਧ ਕੀਤਾ। ਉਹਨਾਂ ਨੇ ਅਣਗਿਣਤ ਜਾਗੀਰਾਂ ਨੂੰ ਜ਼ਬਤ ਕਰ ਲਿਆ ਅਤੇ ਅਨੇਕ ਜ਼ਮੀਂਦਾਰਾਂ ਅਤੇ ਤਾਲੁਕਾਦਾਰਾਂ ਦਾ ਦੇ ਅਧਿਕਾਰ ਖਤਮ ਕਰ ਦਿੱਤੇ। ਉਹਨਾਂ ਨੇ ਜ਼ਮੀਨਾਂ ਨਸ਼ਟ ਕਰ ਦਿੱਤੀਆਂ ਅਤੇ ਉਹਨਾਂ ਤੋਂ ਜਾਗਰੀ ਜਾਗੀਰਾਂ ਜ਼ਬਤ ਕਰ ਲਈਆਂ, ਠੀਕ ਆ। ਹੁਣ ਥਰਡ ਪੁਆਇੰਟ ਪੜ੍ਹਦੇ ਹਾਂ, ਬੇਕਾਰੀ ਦੀ ਸਮੱਸਿਆ। ਈਸਟ ਇੰਡੀਆ ਕੰਪਨੀ ਨੇ ਭਾਰਤ ਦੀਆਂ ਬਹੁਤ ਸਾਰੀਆਂ ਰਿਆਸਤਾਂ 'ਤੇ ਅਧਿਕਾਰ ਕਰ ਲਿੱਤਾ। ਇਸ ਦਾ ਨਤੀਜਾ ਇਹ ਹੋਇਆ ਕਿ ਇਹਨਾਂ ਰਿਆਸਤਾਂ ਵਿੱਚ ਕੰਮ ਕਰਨ ਵਾਲੇ ਬਹੁਤ ਸਾਰੇ ਕਰਮਚਾਰੀਆਂ ਨੂੰ ਨੌਕਰੀਆਂ ਤੋਂ ਹੱਥ ਧੋਣਾ ਪਿਆ ਅਤੇ ਬਹੁਤ ਸਾਰੇ ਲੋਕਾਂ ਦੀਆਂ ਪੈਨਸ਼ਨਾਂ ਬੰਦ ਕਰ ਦਿੱਤੀਆਂ ਗਈਆਂ। ਇਸ ਕਾਰਨ ਕਰਕੇ ਉਹਨਾਂ ਦਾ ਗੁਜ਼ਾਰਾ ਹੋਣਾ ਮੁਸ਼ਕਿਲ ਹੋ ਗਿਆ। ਹੁਣ ਨੌਕਰੀਆਂ ਵਿੱਚ ਅਸਮਾਨਤਾਵਾਂ। ਪਹਿਲਾਂ ਤਾਂ ਸਰਕਾਰ ਨੇ ਭਾਰਤੀਆਂ ਤੋਂ ਵਾਅਦਾ ਕੀਤਾ ਕਿ ਉਹ ਜਾਤ ਪਾਤ, ਰੰਗ, ਧਰਮ, ਨਸਲ ਦੇ ਆਧਾਰ 'ਤੇ ਕੋਈ ਵੀ ਭੇਦਭਾਵ ਨਹੀਂ ਕਰਨ ਕਰਨਗੇ, ਪਰ ਬਾਅਦ ਵਿੱਚ ਉਹਨਾਂ ਨੇ ਕਿਹਾ ਕੁਛ ਅਤੇ ਕੀਤਾ ਕੁਛ। ਉਹਨਾਂ ਨੇ ਇਸ ਨੂੰ ਲਾਗੂ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ, ਠੀਕ ਆ। ਹੁਣ ਸੈਨਿਕ ਕਾਰਨ ਪੜ੍ਹਦੇ ਹਾਂ। ਭਾਰਤੀ ਸੈਨਿਕਾਂ ਵਿੱਚ ਰੋਹ। ਭਾਰਤੀ ਸੈਨਿਕਾਂ ਵਿੱਚ ਪਾਈਆਂ ਜਾਣ ਵਾਲਾ ਰੋਹ ਅਠਾਰਾਂ ਸੌ ਸਤਵੰਜਾ ਈਸਵੀ ਦੀ ਕ੍ਰਾਂਤੀ ਦਾ ਇੱਕ ਮਹੱਤਵਪੂਰਨ ਕਾਰਨ ਬਣਿਆ। ਭਾਰਤੀ ਸੈਨਿਕਾਂ ਨੂੰ ਬਹੁਤ ਘੱਟ ਤਰੱਕੀ ਦਿੱਤੀ ਜਾਂਦੀ ਸੀ। ਉਹ ਵੱਧ ਤੋਂ ਵੱਧ ਸੂਬੇਦਾਰ ਦੇ ਅਹੁਦੇ ਤੱਕ ਪਹੁੰਚ ਸਕਦੇ ਸਨ। ਭਾਰਤੀ ਸੈਨਿਕਾਂ ਨੂੰ ਅੰਗਰੇਜ਼ੀ ਸੈਨਿਕਾਂ ਦੀ ਤੁਲਨਾ ਵਿੱਚ ਬਹੁਤ ਬਹੁਤ ਘੱਟ ਤਨਖਾਹ ਦਿੱਤੀ ਜਾਂਦੀ ਸੀ। ਇਸ ਤੋਂ ਇਲਾਵਾ ਬ੍ਰਿਟਿਸ਼ ਅਧਿਕਾਰੀ ਭਾਰਤੀ ਸੈਨਿਕਾਂ ਨੂੰ ਪੈਰ 'ਤੇ ਪੈ ਪੈਰ 'ਤੇ ਪੈਰ ਬਹੁਤ ਅਪਮਾਨਿਤ ਕਰਦੇ ਸਨ ਅਤੇ ਸਾਲਾਂ ਤੱਕ ਇਮਾਨਦਾਰੀ ਨਾਲ ਸੇਵਾ ਕਰਨ ਦੇ ਬਾਅਦ ਵੀ ਭਾਰਤੀ ਸੈਨਿਕਾਂ ਨੂੰ ਇੱਕ ਨਵੇਂ ਭਰਤੀ ਕੀਤੇ ਅੰਗਰੇਜ਼ ਸੈਨਿਕ ਦੀ ਆਗਿਆ ਦਾ ਪਾਲਣਾ ਕਰਨਾ ਪੈਂਦਾ ਸੀ ਅਤੇ ਇਸ ਕਾਰਨ ਕੀ ਵਿਦਰੋਹ ਸ਼ੁਰੂ ਹੋ ਗਿਆ। ਪਹਿਲੀ ਐਂਗਲੋ ਅਫਗਾਨ ਲੜਾਈ ਦਾ ਪ੍ਰਭਾਵ।
ਅਠਾਰਾਂ ਸੌ ਉਨਤਾਲੀ, ਅਠਾਰਾਂ ਸੌ ਬਤਾਲੀ ਈਸਵੀ ਵਿੱਚ ਪਹਿਲੀ ਐਂਗਲੋ ਅਫਗਾਨ ਲੜਾਈ ਲੜੀ ਗਈ। ਹੁਣ ਤੱਕ ਸਰਕਾਰ ਵਿੱਚ ਜਿੰਨੀ ਵੀ ਲੜਾਈਆਂ ਹੋਈਆਂ ਸਨ, ਉਹਨਾਂ ਵਿੱਚ ਅੰਗਰੇਜ਼ ਜੇਤੂ ਰਹੇ। ਸਭ ਤੋਂ ਪਹਿਲਾਂ ਕੀ ਹੈ? ਪਹਿਲਾ ਐਂਗਲੋ ਯੁੱਧ ਸ਼ੁਰੂ ਹੋਇਆ, ਜਿਸ ਜੋ ਜਿਸ ਵਿੱਚ ਅੰਗਰੇਜ਼ ਜੇਤੂ ਰਹੇ, ਜਿਸ ਕਾਰਨ ਉਹਨਾਂ ਦਾ ਘਮੰਡ ਹੋਰ ਵੀ ਵੱਧ ਗਿਆ। ਪਰ ਭਾਰਤੀਆਂ ਵਿੱਚ ਇਹ ਹਾਰ ਇਸ ਹਾਰ ਨਾਲ ਉਹਨਾਂ ਨੂੰ ਸਿੱਖ ਮਿਲੀ ਅਤੇ ਉਹ ਹੋਰ ਵੀ ਉਤਸ਼ਾਹਿਤ ਹੋ ਗਏ। ਹੁਣ ਅੱਗੇ ਪੜ੍ਹਦੇ ਹਾਂ, ਭਾਰਤੀ ਅਤੇ ਅੰਗਰੇਜ਼ੀ ਸੈਨਿਕਾਂ ਦੀ ਗਿਣਤੀ ਵਿੱਚ ਅੰਤਰ। ਭਾਰਤ ਵਿੱਚ ਬ੍ਰਿਟਿਸ਼ ਸਾਮਰਾਜ ਦੇ ਵਿਸਤਾਰ ਦੇ ਨਾਲ ਨਾਲ ਅੰਗਰੇਜ਼ਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸੈਨਿਕ ਭਰਤੀ ਕਰਨੇ ਪਏ। ਅਠਾਰਾਂ ਸੌ ਚੁਰੰਜਾ ਈਸਵੀ ਅਤੇ ਛਪੰਜਾ ਈਸਵੀ ਵਿੱਚ ਇੰਗਲੈਂਡ ਕਰੀਮੀਆ ਦੀ ਲੜਾਈ ਵਿੱਚ ਉਲਝ ਗਿਆ। ਹਾਲਾਤ ਨਾਲ ਨਿਬੜਨ ਲਈ ਉਸ ਨੂੰ ਬਹੁਤ ਸਾਰੇ ਅੰਗਰੇਜ਼ ਸੈਨਿਕਾਂ ਨੂੰ ਭਾਰਤ ਤੋਂ ਬੁਲਾਉਣਾ ਪਿਆ। ਇਸ ਕਾਰਨ ਭਾਰਤ ਵਿੱਚ ਭਾਰਤੀਆਂ ਅਤੇ ਬ੍ਰਿਟਿਸ਼ ਸੈਨਿਕਾਂ ਦਾ ਅਨੁਪਾਤ ਛੇ ਪੁਆਇੰਟ ਇੱਕ ਰਹਿ ਗਿਆ। ਇਸ ਤੋਂ ਭਾਰਤੀ ਸੈਨਿਕ ਵਿਦਰੋਹ ਕਰਨ ਲਈ ਪ੍ਰੇਰਿਤ ਹੋਏ। ਹੁਣ ਫੋਰਥ ਪੁਆਇੰਟ, ਸਮਾਜ ਸੇਵਾ ਭਰਤੀ ਐਕਟ। ਅਠਾਰਾਂ ਸੌ ਛਪੰਜਾ ਈਸਵੀ ਵਿੱਚ ਲਾਰਡ ਕੈਨਿੰਗ ਦੇ ਸਮਾਜ ਸੇਵਾ ਭਰਤੀ ਐਕਟ ਨੇ ਜ਼ਖਮਾਂ 'ਤੇ ਲੂਣ ਛਿੜਕਣ ਦਾ ਕੰਮ ਕੀਤਾ। ਇਸ ਐਕਟ ਦੇ ਅਨੁਸਾਰ ਹਰੇਕ ਹਰੇਕ ਨਵੇਂ ਭਰਤੀ ਹੋਣ ਵਾਲੇ ਸਿਪਾਹੀ 'ਤੇ ਇਹ ਸਫ ਇਹ ਸ਼ਰਤ ਲਾਈ ਲਾਈ ਗਈ ਕਿ ਲੋੜ ਪੈਣ 'ਤੇ ਉਹ ਲੜਾਈ ਵਿੱਚ ਹਿੱਸਾ ਲੈਣ ਲਈ ਵਿਦੇਸ਼ਾਂ ਵਿੱਚ ਭੇਜਿਆ ਜਾਵੇਗਾ। ਵਿਦੇਸ਼ਾਂ ਵਿੱਚ ਜਾਣਾ ਉਹਨਾਂ ਲਈ ਪਾਪ ਸਮਝਿਆ ਜਾਂਦਾ ਸੀ, ਇਸ ਕਰਕੇ ਉਹ ਉਹ ਉਹਨਾਂ ਨੇ ਲੂਣ ਦਾ ਕੰਮ ਲੂਣ ਛਿੜਕਣ ਦਾ ਕੰਮ ਕੀਤਾ। ਅਵਧ ਨੂੰ ਮਿਲਾਉਣਾ। ਅਠਾਰਾਂ ਸੌ ਛਪੰਜਾ ਈਸਵੀ ਵਿੱਚ ਲਾਰਡ ਡਲਹੌਜ਼ੀ ਨੇ ਅਵਧ ਨੂੰ ਬ੍ਰਿਟਿਸ਼ ਸਾਮਰਾਜ ਵਿੱਚ ਸ਼ਾਮਿਲ ਕਰ ਲਿਆ। ਬ੍ਰਿਟਿਸ਼ ਅਵਧ ਕੀ ਸੀ? ਇੱਕ ਵੱਡਾ ਰਾਜ ਸੀ, ਜਿਸ ਨੇ ਬ੍ਰਿਟਿਸ਼ ਸਾਮਰਾਜ ਨੇ ਉਸ ਵਿੱਚ ਸ਼ਾਮਿਲ ਕਰ ਲਿਆ ਅਤੇ ਭਾਰਤੀਆਂ ਨੂੰ ਇਹਦਾ ਬਹੁਤ ਗਹਿਰਾ ਧੱਕਾ ਲੱਗਿਆ। ਇਸ ਕਾਰਨ ਉਹਨਾਂ ਨੇ ਵਿਦਰੋਹ ਕਰ ਦਿੱਤਾ। ਇੱਕ ਉੱਡਦੀ ਹੋਈ ਅਫਵਾਹ। ਉਸ ਸਮੇਂ ਉਸ ਸਮੇਂ ਭਾਰਤ ਵਿੱਚ ਅਫਵਾਹ ਉੱਡੀ ਹੋਈ ਸੀ ਕਿ ਅੰਗਰੇਜ਼ ਸੌ ਸਾਲ ਤੱਕ ਰਹਿਣੇ ਸਨ, ਪਰ ਉਹ ਸੌ ਸਾਲ ਪੂਰੇ ਹੋ ਚੁੱਕੇ ਸਨ, ਇਸ ਕਰਕੇ ਉਹਨਾਂ ਦਾ ਅੰਤ ਨਜ਼ਦੀਕ ਹੈ। ਹੁਣ ਪੜ੍ਹਦੇ ਹਾਂ ਤਤਕਾਲੀਨ ਕਾਰਨ। ਚਰਬੀ ਵਾਲੇ ਕਾਰਤੂਸ। ਇਹ ਵਿਦਰੋਹ ਹੀ ਸ਼ੁਰੂ ਹੋਇਆ ਸੀ ਚਰਬੀ ਵਾਲੇ ਕਾਰਤੂਸ ਤੋਂ, ਇਸ ਕਰਕੇ ਚਰਬੀ ਵਾਲੇ ਕਾਰਤੂਸ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦਾ ਤਤਕਾਲੀਨ ਕਾਰਨ ਬਣੇ। ਤਤਕਾਲੀਨ ਕਾਰਨ ਉਹ ਜਿਹੜੇ ਮਤਲਬ ਜ਼ਰੂਰੀ ਕਾਰਨ ਸਨ। ਅਠਾਰਾਂ ਸੌ ਛਪੰਜਾ ਈਸਵੀ ਵਿੱਚ ਅੰਗਰੇਜ਼ਾਂ ਨੇ ਬਰਾਊਨ ਬੈਸ ਰਾਈਫਲ ਦੀ ਥਾਂ ਭਾਰਤੀ ਸੈਨਿਕਾਂ ਨੂੰ ਐਨਫੀਲਡ ਰਾਈਫਲ ਦੇਣ ਦਾ ਫੈਸਲਾ ਕੀਤਾ। ਇਹਨਾਂ ਰਾਈਫਲਾਂ ਵਿੱਚ ਵਰਤੇ ਜਾਣ ਵਾਲੇ ਕਾਰਤੂਸ 'ਤੇ ਗਾਂ ਅਤੇ ਸੂਰ ਦੀ ਚਰਬੀ ਲੱਗੀ ਹੋਈ ਸੀ ਲੱਗੀ ਹੁੰਦੀ ਸੀ। ਇਹਨਾਂ ਨੂੰ ਰਾਈਫਲਾਂ ਵਿੱਚ ਭਰਨ ਤੋਂ ਪਹਿਲਾਂ ਦੰਦਾਂ ਨਾਲ ਛਿੱਲਣਾ ਪੈਂਦਾ ਸੀ, ਪਰ ਭਾਰਤੀ ਗ ਗਾਂ ਦੇ ਸੂਰ ਨੂੰ ਖਾਣਾ ਅਪਰਾਧ ਸਮਝਦੇ ਸਨ, ਇਸ ਲਈ ਇਹ ਵਿਦਰੋਹ ਸ਼ੁਰੂ ਹੋਇਆ। ਹੁਣ ਸੈਕਿੰਡ ਕੁਐਸਚਨ ਨੈਕਸਟ ਵੀਡੀਓ ਵਿੱਚ ਪੜ੍ਹਾਂਗੇ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।